ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕੀ ਨਾਮ ਹੈ ਜੀ?
ਬਦਰਾਮਾ ਸੁਲਤਾਨਪੁਰ ਬਦਰਾਮਾ।
ਬਦਰਾਵਾਂ ਪਿੰਡ ਜੀ, ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਹੈ ਇਹ। ਇੱਥੇ ਪਹੁੰਚੇ ਸੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ। ਅੱਜ ਆਪਣਾ ਇੱਧਰ ਦਾ ਟੂਰ ਸੀ ਮਲੇਰਕੋਟਲਾ, ਰਾਏਕੋਟ, ਮੋਗਾ, ਜਗਰਾਉਂ ਦਾ ਜੀ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਤੇ ਆਪਦੇ ਪਿੰਡ ਦਾ ਨਾਮ ਲਿਖ ਕੇ ਤੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜੇ ਬੰਦੇ ਆਪਾਂ ਨੂੰ ਬੁਲਾਉਣਾ ਚਾਹੁੰਦੇ ਆ। ਹਾਂ, ਜੇ ਕੋਈ ਰਾਏ ਲੈਣੀ ਆ ਤਾਂ ਤੁਸੀਂ ਮੈਨੂੰ ਪਰਸਨਲ ਕਾਲ ਕਰ ਸਕਦੇ ਆ, ਉਹਦੇ ਵਾਸਤੇ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ। ਜਿਵੇਂ ਕਿ ਬਾਈ ਜੀ ਗਰੁੱਪ 'ਚ ਐਡ ਸੀਗੇ ਜੀ, ਅੱਜ ਇਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਦਾ ਟੂਰ ਆ ਤੇ ਇਹਨਾਂ ਨੇ ਬੁਲਾਇਆ ਸੀਗਾ ਜੀ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ ਜੀ, ਜਿਹੜੀ ਆਪਾਂ ਅੱਜ ਵੀਡੀਓ ਅਪਲੋਡ ਕੀਤੀ, ਅੱਜ ਤਰੀਕ ਕਿੰਨੀ ਹੈ ਬਾਈ ਜੀ? ਇੱਕੀ ਇੱਕੀ ਤਰੀਕ ਨੂੰ ਜਿਹੜੀ ਵੀਡੀਓ ਹੁਣੇ ਆਪਾਂ ਦੋ ਤਿੰਨ ਘੰਟੇ ਪਹਿਲਾਂ ਅਪਲੋਡ ਕੀਤੀ ਹੈ ਜੀ, ਮੋ ਕਾਲੇ ਕੇ ਪਿੰਡ ਦੀ, ਬਾਘੇ ਪੁਰਾਣੇ ਕੋਲੇ ਜੀ।
ਇੱਕੀ ਜੀ।
ਉਹ ਮੰਨ ਲਓ ਫੁੱਲ ਸਚਾਈ ਵਾਲੀ ਵੀਡੀਓ ਹੈ ਜੀ, ਤੇ ਜਰੂਰ ਸ਼ੇਅਰ ਕਰਿਓ ਜੇ। ਤੇ ਬਾਈ ਜੀ ਨੇ ਉਹਨਾਂ ਦੀ ਮਦਦ ਕੀਤੀ ਹੈ, ਬਹੁਤ ਸੋਹਣੀ ਗੱਲ ਹੈ ਜੀ। ਠੀਕ ਆ, ਉਹਨਾਂ ਤੋਂ ਕਾਲ ਕਰਕੇ ਨੰਬਰ ਤੇ ਬਾਈ ਦੇ ਜਿਹੜਾ ਨੰਬਰ ਗੂਗਲ ਪੇ ਆਪਾਂ ਦੱਸਿਆ, ਉਹਦੇ ਤੇ ਕੀ ਨਾਮ ਆਉਂਦਾ ਸੀਗਾ ਜੀ?
ਰਣਜੀਤ ਸਿੰਘ ਆਉਂਦਾ ਜੀ।
ਰਣਜੀਤ ਗਿੱਲ ਉਹਦੇ ਨਾਮ ਦਾ ਜੀ, ਰਣਜੀਤ ਸਿੰਘ, ਉਹ ਬਾਈ ਦੇ ਡੈਡੀ ਜੀ ਦਾ ਨਾਂ ਜੀ। ਤੇ ਬਾਈ ਦੀ ਵੱਧ ਤੋਂ ਵੱਧ ਮਦਦ ਕਰਿਓ ਜੀ, ਠੀਕ ਹੈ। ਫੌਜੀ ਸਾਹਿਬ ਕੋਲੇ ਆਏ ਸੀਗੇ ਜੀ, ਬਾਈ ਜੀ ਰਿਟਾਇਰ ਫੌਜੀ ਹੈ। ਇਹਨਾਂ ਦੇ ਦੋ ਪਸ਼ੂ ਰਿਪੀਟ ਕਰ ਰਹੇ ਆ ਜੀ। ਇੱਕ ਦਾ ਸਾਹਮਣੇ ਤੁਸੀਂ ਗਾਂ ਦੇਖ ਰਹੇ ਆ, ਥੋੜਾ ਜਿਹਾ weight loose ਹੈ, ਤੇ ਹੁਣ ਵੈਸੇ ਵੀ ਗਾਂ ਟੀਡੀਐਸ ਚ ਆਈ ਵੀ ਹੈ ਜੀ, ਲੰਗੜਾ ਬੁਖਾਰ ਕਰਕੇ ਥੋੜੀ ਜੀ ਵੈਸੇ ਵੀ ਚਲੋ ਮੰਨ ਕੇ ਚਲੋ ਆਪਾਂ ਕਹਿ ਸਕਦੇ ਆ ਵੀ ਲਿੱਸੀ ਦਿਖਦੀ ਹੈ, ਕਿਉਂ ਪੱਠੇ ਇੱਕ ਦੋ ਦਿਨਾਂ ਤੋਂ ਘੱਟ ਖਾਦੇ ਹੋਣਗੇ ਪਸ਼ੂ ਨੇ। ਤੇ ਟੀਡੀਐਸ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਚੱਲੀ ਜਾਂਦਾ, ਠੀਕ ਹੈ। ਤੇ ਚਲੋ ਇਹਦਾ ਟ੍ਰੀਟਮੈਂਟ ਵੈਸੇ ਹੋਇਆ ਵਿਆ, ਤੇ ਅੰਦਰੋਂ ਚੈੱਕ ਕੀਤੀ ਆ, ਗਾਂ ਉਵੇਂ ਓਕੇ ਆ ਜੀ ਅੰਦਰੋਂ, ਪਰ ਥੋੜਾ ਜਿਹਾ ਬੋਡੀ weight ਘੱਟ ਹੋਣ ਕਰਕੇ ਨਹੀਂ ਰਹਿ ਰਹੀ, ਇੱਕ ਥੋੜਾ ਜਿਹਾ ਖਾਂਦੀ ਘੱਟ ਆ ਜੀ, ਲਿਵਰ ਟੌਨਿਕ ਦੀ ਲੋੜ ਆ ਜੀ, ਠੀਕ ਆ। ਉਹ ਬਾਈ ਨੂੰ ਦੱਸ ਕੇ ਜਾਵਾਂਗੇ। ਇੱਕ ਜਿਵੇਂ ਮੈਨਫਰ ਲੈਬ ਆਉਂਦਾ, ਉਹ ਤੁਸੀਂ ਦੇ ਸਕਦੇ ਆ, ਉਹ ਚ ਆਇਰਨ ਟੌਨਿਕ ਵੀ ਹੈ ਤੇ ਲਿਵਰ ਟੌਨਿਕ ਵੀ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਤੁਸੀਂ ਕੰਮ ਕਿੰਨੇ ਟਾਈਮ ਤੋਂ ਕਰ ਰਹੇ ਆ ਫਿਰ ਇਹ?
ਇਹ ਤੇਈ ਚ ਲੱਗੇ ਜੀ ਆਪਾਂ।
ਅੱਛਾ, ਤੇਈ ਚ ਲੱਗਿਆ ਜਦੋਂ ਤੁਸੀਂ।
ਹਾਂਜੀ, ਤੇਈ ਇਕੱਤੀ ਅਗਸਤ ਤੋਂ ਬਾਅਦ ਮਤਲਬ ਰਿਟਾਇਰ ਹੋਇਆ ਨਹੀਂ ਮੈਂ।
ਅੱਛਾ, ਜਦੋਂ ਰਿਟਾਇਰ ਹੋ ਕੇ ਆਏ ਆ, ਉਸ ਤੋਂ ਬਾਅਦ ਪਸ਼ੂ ਖਰੀਦੇ?
ਹਾਂ ਹਾਂ, ਨਹੀਂ ਹੈਗੇ ਸੀ ਆਪਣੇ ਕੋਲ ਜਿਵੇਂ ਨਾਰਮਲ ਘਰੇ ਪਹਿਲਾਂ ਦੀ।
ਅੱਛਾ, ਮੰਨ ਲਓ ਜੱਦੀ ਕੰਮ ਤਾਂ ਪਹਿਲਾਂ ਤੋਂ ਹੈਗਾ ਹੀ ਹੈ ਜੀ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਖਰੀਦੇ ਹੈ ਇਹਨਾਂ ਚੋਂ ਕੋਈ?
ਨਹੀਂ ਨਹੀਂ ਜੀ, ਬਸ ਉਹ ਅਲਟ ਪਲਟ ਕਰ ਲਏ ਜਿਵੇਂ। ਹਾਂ ਬਸ ਉਹ।
ਉਲਟ ਪਲਟ ਕਰ ਲਈ। ਇਹ ਆਪਣੀਆਂ ਘਰ ਦੀਆਂ ਹੀ ਜਿਵੇਂ ਆ ਮੱਝ, ਠੀਕ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਰਹੀ ਹੈ ਜੀ?
ਇਹ ਇਹ ਜਦੋਂ ਤਾਜ਼ੀ ਹੁੰਦੀ ਉਦੋਂ ਪੰਦਰਾਂ ਸੋਲਾਂ ਲੀਟਰ ਕਰੇ ਦੂਜੇ ਸੂਏ ਚ।
ਬਹੁਤ ਚੰਗੇ ਪਸ਼ੂ ਆ ਬਾਈ ਜੀ ਕੋਲੇ। ਅੱਗੇ ਇਹਨਾਂ ਨੇ ਸ਼ਾਇਦ ਗਰੁੱਪ 'ਚ ਵੀਡੀਓ ਪਾਈ ਸੀ, ਪਤਾ ਨਹੀਂ ਮੈਨੂੰ ਪਰਸਨਲ ਪਾਈ ਸੀ, ਉਹਨਾਂ ਨੇ ਡੇਢ ਲੱਖ ਰੁਪਏ ਦੀ ਮੱਝ ਵੇਚੀ ਹੈ ਜੀ। ਜਿਵੇਂ ਤੁਸੀਂ ਸਾਰੇ ਪਸ਼ੂਆਂ ਦੀ ਹੈਲਥ ਚੈੱਕ ਕਰੋ, ਵਧੀਆ। ਥੋੜਾ ਜਿਹਾ ਇਹ ਗਾਂ ਨੀਵੇਂ ਕਰਕੇ ਤੇ ਲਿਵਰ 'ਚ ਪ੍ਰੋਬਲਮ ਕਰਕੇ ਲਿੱਸੀ ਆ। ਸਾਰੇ ਪਸ਼ੂ ਬਾਈ ਦੇ ਹੋਰ ਚੰਗੇ ਆ। ਦੇਖੋ ਆ ਮੱਝ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਆ। ਪਰਲੇ ਪਾਸੇ ਤੁਹਾਨੂੰ ਵੈੜ ਦਿਖਾਵਾਂਗੇ ਜਿਹੜੀ ਰਿਪੀਟਰ ਹੋ ਚੁੱਕੀ ਹੈ। ਇਹਦੇ ਕਿੰਨੇ ਵਾਰੀ?
ਇਹ ਵੀ ਅੱਠਵਾਂ ਮਹੀਨਾ ਚੱਲਦਾ ਬੈੜੀ ਨੂੰ, ਮੱਝ ਨੂੰ ਅੱਠਵਾਂ ਮਹੀਨਾ ਚੱਲਦਾ, ਅਜੇ ਦਸ ਲੀਟਰ ਦੁੱਧ।
ਅੱਛਾ, ਇਹਨੂੰ ਅੱਠਵਾਂ ਮਹੀਨਾ ਚੱਲਦਾ ਜੀ। ਅੱਛਾ, ਦਸ ਲੀਟਰ ਦੁੱਧ ਹੈਗਾ ਜੀ,
ਨੌ ਨੌ ਤਰੀਕ ਤੋਂ ਮਤਲਬ ਅੱਠਵਾਂ ਮਹੀਨਾ ਲੱਗਿਆ ਹੋਇਆ।
ਠੀਕ ਹੈ। ਚੰਗੇ ਹੀ ਭਰਵਾਉਣੇ ਆ ਜੀ, ਮੰਨ ਲਓ ਬਰੀਡਰ ਲਈ ਧਿਆਨ ਆ ਜੀ, ਠੀਕ ਹੈ ਜੀ।
ਹਾਂ ਹਾਂ, ਉਹਦੇ ਸਮਰਾਟ ਮਕੇਰੀ ਦੇ ਭਰਾ। ਹਾਂ ਨਾ ਪੂਰਾ ਜੀ ਕਰਦੇ ਆ, ਉਹ ਸਾਡਾ ਅਭਿਮਾਨੀ ਉਹਦਾ ਕੱਟਾ ਜੀ।
ਅਭਿਮਨੂ ਦਾ ਕੱਟਾ ਉਹ ਵੀ ਤੁਹਾਨੂੰ।
ਬੱਚੇ ਹੈਗੇ ਉਹਦੇ ਆਪਣੇ ਐਚ ਐਲ ਬੀ ਦੇ ਕੁਛ ਹਰਿਆਣੇ ਵਾਲੇ ਦੇ ਉਹਦੀ ਆ ਕੁਛ ਐਚ ਐਲ ਡੀ ਦੀ।
ਅੱਛਾ ਅੱਛਾ, ਠੀਕ ਹੈ ਜੀ,
ਮਤਲਬ ਉਦੋਂ ਮੈਂ ਡਿਊਟੀ ਕਰਦਾ ਸੀ, ਮਤਲਬ ਉਹ ਭੁੱਲ ਜਾਂਦੇ ਆ।
ਠੀਕ ਹੈ। ਆ ਅਭਿਮਨੂ ਦਾ ਬਾਈ ਕੋਲੇ ਕੱਟਾ ਜੀ।
ਹਾਂਜੀ ਹਾਂ ਹਾਂ ਜੀ ਹਾਂ, ਰੱਖਾਂਗੇ ਇਹ ਤਾਂ।
ਇਹ ਫਿਰ ਰੱਖੋਗੇ ਜੀ? ਅੱਛਾ, ਇਹ ਰੱਖਣਾ ਜੀ ਇਹ।
ਜੇ ਕੋਈ ਰੱਖਣ ਵਾਲਾ ਗਾਹਾਂ ਦੇਵਾਂਗੇ, ਇਹ ਨਹੀਂ ਦਿੰਦੇ ਹੈਗੇ, ਵੱਡਾ ਕਰਕੇ ਦੇ ਦਿੰਦੇ।
ਅੱਛਾ, ਵੈਸੇ ਨਹੀਂ ਦਿੰਦੇ ਜੀ। ਤੇ ਮੱਝ ਥੱਲੇ ਇਹਦਾ ਹੀ ਹੈ ਜੀ ਇਹ ਕਿ ਪਰਲੀ ਦਾ?
ਹਾਂ ਨਹੀਂ ਨਹੀਂ, ਉਹ ਵੇਚਤੀ ਜੀ ਡੇਢ ਲੱਖ ਦੀ ਵਿੱਚ ਹੈ ਜੀ।
ਅੱਛਾ, ਡੇਢ ਲੱਖ ਵਾਲੀ ਮੱਝ ਆ, ਫਿਰ ਤਾਂ ਮੱਝ ਵੀ ਬਹੁਤ ਚੰਗੀ ਸੀ ਨਾ।
ਹਾਂਜੀ ਹਾਂਜੀ। ਨਾ ਚੰਗੀ ਸੀਗੀ, ਸੋਲਾਂ ਸਤਾਰਾਂ ਲੀਟਰ ਚੋਂ ਆਇਆ ਸੀਗਾ ਆਪਣਾ ਪੂਰਾ।
ਠੀਕ ਹੈ ਜੀ। ਆਹ ਬਾਈ ਕੋਲੇ ਵਹਿੜ ਆ ਜੀ, ਬਹੁਤ ਚੰਗੀ ਵਹਿੜ ਆ, ਜਿੰਨੀ ਕਹਿ ਦਈਏ ਉਨੀ। ਦੇਖੋ ਤੁਸੀਂ, ਇਹ ਰਿਪੀਟਰ ਆ ਜੀ, ਛੇ ਤੋਂ ਸੱਤ ਵਾਰ ਇਹਦੇ ਸੀਮਨ ਲੱਗ ਚੁੱਕਿਆ। ਸਿਸਟ ਓਵਰੀ ਹੈ ਜੀ, ਥੋੜਾ ਜਿਹਾ ਓਵਰੀ ਤੇ ਸਿਸਟ ਬਣਿਆ ਕਰਕੇ ਆਂਡਾ ਨਹੀਂ ਟੁੱਟਦਾ। ਇਹਦੇ ਆਪਾਂ ਲਿਊਟਾਲਾਈਜ਼ ਇੰਜੈਕਸ਼ਨ ਨਾਲ ਸਿੰਕਰੋ ਕਰਾਂਗੇ ਜੀ। ਆਮ ਜਿਵੇਂ ਆਪਾਂ ਵੈਟਮੇਟ ਨਾਲ ਸਿੰਕਰੋ ਕਰਦੇ ਆ, ਇਹਦੇ ਲਿਊਟਾਲਾਈਜ਼ ਨਾਲ ਸਿੰਕਰੋ ਕਰਾਂਗੇ। ਨਾਲ ਵੈਟ ਜਿਵੇਂ ਵਾਈਟ ਮੈਚ ਜਾਂ ਟਿਊਨ ਐਚ ਜਾਂ ਵੀ ਫਾਈਵ ਤੇ ਟੋਨੋਫਾਸਫੈਨ ਵਗੈਰਾ ਜ਼ਰੂਰ ਲਾਵਾਂਗੇ ਜੀ। ਇੱਕ ਵਾਰੀ ਇਹਨੂੰ ਬੋਵੀਮੈਨ ਜੀਐਲ ਵਰਧਨ ਤੇ ਰੈਪਰੋਮੈਨ ਜ਼ਰੂਰ ਦੇਵਾਂਗੇ ਜੀ। ਹੁਣ ਇੱਕ ਵਾਰੀ ਇਹਦੀ ਘਾਟ ਜਿਹੜੀ ਹੈਗੀ ਆ, ਕੋਈ ਪ੍ਰੋਬਲਮ ਵਾਲੀ ਗੱਲ, ਉਹ ਚਲੋ ਕੇਰਾਂ ਸੈੱਟ ਹੋ ਜੂਗੀ, ਪਰ ਅੰਦਰੋਂ ਵਹਿੜ ਹੋਵੇ ਓਕੇ ਆ ਜੀ। ਬੱਚੇ ਦਾ ਨਹੀਂ ਕੋਈ ਕਮਜ਼ੋਰ ਨਹੀਂ, ਹੈਲਥ ਵੱਲੋਂ ਕੋਈ ਦਿੱਕਤ ਨਹੀਂ ਗੀ। ਠੀਕ ਹੈ ਜੀ। ਬਾਈ ਦੇ ਸਾਰੇ ਪਸ਼ੂ ਓਵਰਆਲ ਓਕੇ ਆ ਜੀ।
ਇਹਦਾ ਜੀ ਲੱਸੀ ਹੋ ਗਈ ਥੋੜੀ ਜਿਹੀ, ਪਹਿਲਾਂ ਜ਼ਿਆਦਾ ਰਾਜੀ ਸੀ।
ਥੋੜਾ ਜਿਹਾ ਉਹ ਵਹਿੜ ਆ ਬਸ ਕੱਲੀ ਜਿਹੜੀ ਆ ਗਾਂ, ਬਸ ਇਹ ਆ ਜੀ। ਇਹਦੇ ਕਿੰਨੇ ਵਾਰੀ ਸੀਮਨ ਲਵਾਤਾ ਜੀ ਆਪਾਂ?
ਇਹਦੇ ਵੀ ਦੋ ਅਮ, ਤਿੰਨ ਵਾਰੀ ਲਵਾਤਾ। ਹਾਂਜੀ, ਤਿੰਨ ਤਿੰਨ ਵਾਰੀ।
ਠੀਕ ਹੈ, ਤਿੰਨ ਵਾਰੀ ਲਵਾਤਾ ਜੀ।
ਹਾਂਜੀ,
ਇਹ ਇਹਦੇ ਦੁੱਧ ਦੁੱਧ ਹਿਸਾਬ ਦਾ ਹੀ ਦਿੱਤਾ ਹੋਊ।
ਨਹੀਂ ਐ ਤਾਂ ਅ, ਦਿੱਤਾ ਅਠਾਰਾਂ ਉੱਨੀ ਲੀਟਰ ਤੱਕ।
ਅੱਛਾ, ਅਠਾਰਾਂ ਉੱਨੀ ਕਿਲੋ।
ਹਾਂ ਹਾਂਜੀ, ਇਹ ਖਰੀਦੀ ਸੀ ਜੀ।
ਇਹ ਆਪਾਂ ਖਰੀਦੀ ਸੀ ਜੀ। ਠੀਕ ਹੈ ਜੀ।
ਮਤਲਬ ਦੂਜੀ ਸਾਡੇ ਕੋਲੇ ਉਹਦੀ ਮਾਂ ਸੀ, ਉਹ ਭਰ ਜਾ ਪੈਂਦਾ, ਉਹ ਦੇਤੀ ਸੀ ਤੇ ਇਹ ਲੈ ਵੀ ਆਏ ਆਟੋਮੈਟਿਕ।
ਅੱਛਾ, ਐ ਜੇ ਕਰ ਲਿਆ ਜੀ।
ਹਾਂ ਹਾਂ, ਮਤਲਬ ਇੱਕ ਦੇਤੀ।
ਠੀਕ ਹੈ, ਠੀਕ ਹੈ। ਕਿੰਨੇ ਕਿੰਨਾ ਦੁੱਧ ਪਾ ਰਹੇ ਆ ਜੀ ਹੁਣ?
ਦੁੱਧ ਬਸ ਇਹਦੇ ਹੀ ਪਾਉਣੇ ਹੁਣ ਅਸੀਂ ਚੌਦਾਂ ਪੰਦਰਾਂ ਕਿਲੋ ਜਿਹੜਾ ਹੁੰਦਾ।
ਹਾਂ ਹਾਂ, ਹੁਣ ਤਾਂ ਡਰਾਈ ਹੈ ਨਾ ਜੀ ਪੂਰੀ।
ਹਾਂ ਜੀ, ਡਰਾਈ ਨੇ ਮੱਝਾਂ ਇਹਦਾ ਰੱਖ ਲੈਂਦੇ ਆ, ਇਹਦਾ ਪਾ ਦਿੰਦੇ।
ਆ ਫਿਰ ਬਹੁਤ ਵਧੀਆ ਮੱਝ ਹੈ ਜੀ, ਜਿਵੇਂ ਹਨਾ ਤੁਸੀਂ ਕਹਿੰਦੇ ਆ ਵੀ ਅੱਠ, ਮੰਨ ਲਓ ਅੱਠ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹਜੇ ਵੀ ਦੇ ਰਹੀ ਹੈ।
ਹਾਂ, ਤਾਂ ਮੱਝ ਜਿਹੜੀ ਵਧੀਆ ਜੀ। ਹਾਂ ਜੀ, ਹਰੇ ਹੈਗਾ ਨੌ ਦਸ ਲੀਟਰ ਦੁੱਧ ਜੀ।
ਅੱਛਾ, ਅੱਠ ਮਹੀਨਿਆਂ ਦੀ ਗੱਭ ਥੱਲੇ ਵੀ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ, ਬਹੁਤ ਵਧੀਆ ਜੀ ਫਿਰ ਤਾਂ।
ਨਹੀਂ, ਦੇਖਣ ਨੂੰ ਐਂ ਲੱਗਦਾ ਵੀ ਚੱਡਾ ਨਹੀਂ, ਹੁਣ ਤੁਸੀਂ ਚੋਵਾਂਗੇ ਚੱਡਣ ਦੇਖ ਲੈ।
ਤੇ ਸੱਜਰ ਕਿੰਨਾ ਦੁੱਧ ਦਿੰਦੀ ਹੈ ਜੀ?
ਤੇ ਹੈਗਾ ਸੋਲਾਂ ਸਤਾਰਾਂ ਲੀਟਰ ਜੀ। ਹਾਂ, ਵਧੀਆ ਵਧੀਆ ਨੇ ਮੱਝਾਂ ਦੋਨੇ ਯਾਰ।
ਅੱਛਾ, ਬਹੁਤ ਵਧੀਆ ਜੀ ਫਿਰ। ਮੰਨ ਲਓ ਪੂਰੀਆਂ ਚੰਗੀਆਂ ਮੱਝਾਂ ਹੀ ਆ।
ਹਾਂ ਜੀ, ਹਾਂ ਜੀ।
ਸਹੀ ਹੈ ਜੀ। ਇਹਨਾਂ ਤੋਂ ਕੱਟੀ ਨਹੀਂ ਆਈ ਕੋਈ, ਝੋਟੀ ਨਹੀਂ ਆਈ?
ਕੱਟੇ ਨਹੀਂ ਤੇ ਫਿਰ ਕੱਟੇ ਹੀ ਦਿੱਤੇ ਨੇ ਇੱਕ ਉਹਦੇ ਮਗਰੋਂ ਕੱਟਾ ਰੱਖ ਲਿਆ ਇਹਨਾਂ ਮਗਰ ਸੋਢੇ ਤੇ ਉਹ ਵੇਚਤੇ ਫਿਰ।
ਤੇ ਇਹਦੇ ਹੁਣ ਐਤਕੀ ਵੀ ਚਲੋ ਸਮਰਾਟ ਹੀ ਲਵਾਇਆ ਨਾ ਆਪਾਂ, ਮੰਨ ਲਓ ਸੈਕਸਡ ਨਹੀਂ ਲਵਾਇਆ ਹੈਗਾ।
ਹਾਂ, ਦੋਨਾਂ ਸਮਰਾਟ ਦਾ ਭਰਾ ਨਾ ਸਹੀ ਸਿੜ ਨਹੀਂ ਹੋਇਆ।
ਠੀਕ ਹੈ, ਜਿਵੇਂ ਸੂਰਵੀਰ ਜਾਂ ਉਹ ਅਭਿਮਨੂ ਵਗੈਰਾ।
ਚਲੋ ਕੋਈ ਨਹੀਂ, ਗਾਹਾਂ ਨੂੰ ਦੇਖਣਾ, ਇਹ ਤਾਂ ਪਹਿਲੇ ਪਹਿਲੇ ਟੀਕੇ ਨਾਲ ਹੀ ਰਹਿ ਗਿਆ ਸਰ, ਗਾਹਾਂ ਤੋਂ ਧਿਆਨ ਰੱਖਿਆ ਕਰਾਂਗੇ ਇਹ ਚੀਜ਼ ਦਾ ਵੀ।
ਹਾਂ ਹਾਂ ਹਾਂ, ਸਹੀ ਹੈ ਜੀ। ਹਾਂ, ਸੈਕਸਡ ਤੇ ਚਲੋ ਐਂ ਤਾਂ ਹੈ ਨਹੀਂ ਗਾ ਜੀ, ਸੌ ਪਰਸੈਂਟ ਤਾਂ ਚਲੋ ਰੱਬ ਦੇ ਸਾਰੇ ਵੀ ਹੈ, ਪਰ ਸੈਕਸਡ ਤੇ ਥੋੜੀ ਜਿਹੀ ਉਮੀਦ ਹੋ ਜਾਂਦੀ ਹੈ ਨੱਬੇ ਪਰਸੈਂਟ ਚਲੋ ਆਪਾਂ ਨੂੰ ਕੱਟੀ।
ਉਮੀਦ ਵੱਧ ਜਾਂਦੀ ਆ। ਹਾਂਜੀ, ਨਹੀਂ ਨਾਲੇ ਜਿਵੇਂ ਚੰਗੀਆਂ ਮੱਝਾਂ ਨੇ, ਕੋਈ ਕੱਟੀ ਆ ਜਾਏ ਤਾਂ ਚੰਗਾ। ਹਾਂਜੀ ਹਾਂਜੀ ਹਾਂਜੀ।
ਹਾਂ, ਕੱਟੀ ਆ ਜੇ, ਜਿਵੇਂ ਹੁਣ ਅਭਿਮਨੂ ਦੀ ਆਈ ਆ, ਮੰਨ ਲਓ ਕੱਟਾ ਆਇਆ ਜੇ ਉੱਤੇ ਸੈਕਸਡ ਹੁੰਦਾ ਸ਼ਾਇਦ ਕੱਟੀ ਆ ਜਾਂਦੀ ਹੈ ਨਾ।
ਉਹਦੀ ਮਾਂ ਤਾਂ ਹੁਣ ਵੀ ਕੱਟੇ ਦਿੱਤੇ ਤਾਂ ਹੀ ਵੇਚਦੇ, ਜੇ ਕੱਟੀ ਦਿੰਦੀ ਰੱਖ ਵੀ ਲੈਂਦੇ ਸੀ।
ਹਾਂ, ਸਹੀ ਹੈ ਜੀ। ਤੇ ਇਹ ਇਹ ਆਪਣੇ ਕੋਲੇ ਕਿੰਨੇ ਵਾਰੀ ਸੂਈ ਹੈ ਜੀ?
ਠੀਕ ਆ, ਵਧੀਆ ਭਰਾਇਆ ਸੀ। ਇਹ ਹੁਣ ਅਹ, ਦੋ ਦੂਜੀ ਵਾਰ ਸੂਈ ਆ, ਤੀਜੀ ਵਾਰ ਸੂਈ ਨਾ, ਇਹ ਲਈ ਸੀ ਜੀ ਪਿਛਲੇ ਵਾਰ।
ਇਹ ਇਹ ਘਰ ਦੀ ਹੈ ਜੀ?
ਹਾਂ ਹਾਂਜੀ, ਨਾ ਇਹ ਕਰਦੀ ਹੈ ਸਾਡੀ ਜੀ।
ਅੱਛਾ, ਇਹ ਵੀ ਲਈ ਹੈ, ਠੀਕ ਹੈ। ਇਹ ਵੀ ਲਈ ਹੈ? ਅੱਛਾ, ਇਹ ਘਰ ਦੀ ਹੈ ਜੀ, ਠੀਕ ਹੈ।
ਹਾਂਜੀ, ਇਹਦੀ ਤਾਂ ਮਾਂ ਵੀ ਕਰਦੀ ਤੇ ਨਾਨੀ ਵੀ ਤਾਂ ਜਾਣੀ ਪੁਰਾਣਾ ਦਾ ਬਾਈ ਸਾਡਾ ਉਹਦਾ।
ਮੰਨ ਲਓ ਵੀ ਹਰ ਸਾਲ ਝੋਟੀਆਂ ਝੂਟੀਆਂ ਜਾਂ ਜਿਹੜੇ ਕੱਟੇ ਹੁੰਦੇ ਆ ਵੇਚ ਦਿੰਦੇ ਆ।
ਆਹ ਕੱਟੇ ਵੇਚਦੇ ਨੇ, ਕੱਟੀ ਪਾਲ ਲੈਣੇ, ਇਹ ਪਾਲੀ ਹੋਈ ਹੈ, ਜਦੋਂ ਬੱਚੀ ਪਲ ਗਈ ਇੱਕ ਦੋ ਪਾਲਦੇ ਹੁੰਦੇ ਨੇ ਬਸ।
ਹਾਂ, ਬੱਚੀ ਪਲ ਗਈ, ਇੱਕ ਦੋ ਪਾਲ ਲੈਂਦੇ ਆ ਜੀ। ਮੰਨ ਲਓ ਪੰਜਾਂ ਕੁ ਪਸ਼ੂਆਂ ਦਾ ਸੈਟਅਪ ਰੱਖਿਆ ਹੋਇਆ ਵੀ ਉਵੇਂ ਫਾਇਆ ਨਹੀਂ ਲਿਆ ਵੀ ਬਈ ਜਿਵੇਂ ਇਹ ਬਾਈ ਜੀ ਆਪ ਬੈਂਕ 'ਚ ਨੌਕਰੀ ਕਰਦੇ ਆ ਜੀ, ਤੁਹਾਨੂੰ ਪਤਾ ਮੰਨ ਲਓ ਐਕਸ ਸਰਵਿਸਮੈਨ ਆ ਜੀ, ਇਹ ਰਿਟਾਇਰ ਫੌਜੀ ਹੈ, ਨਾਲ ਨੌਕਰੀ ਵੀ ਕਰਦੇ ਆ ਤੇ ਨਾਲ ਪਸ਼ੂਆਂ ਦਾ ਕੰਮ ਵੀ ਕਰਦੇ ਆ।
ਹਾਂ ਹਾਂਜੀ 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 ਹਾਂਜੀ। ਨਾ ਉਹਨਾਂ ਫਿਰ ਘਰੇ ਆਇਆ ਨਹੀਂ ਬੰਦਾ ਘੱਟਾ ਨਾ,
ਪੰਜ ਕੁ ਪਸ਼ੂ ਖੇਤੀ ਦਾ ਵੀ ਕਰਦੇ ਆ।
ਨਾਲ ਖੇਤੀ ਦਾ ਵੀ ਕਰਦੇ ਆ ਥੋੜਾ।
ਚਲੋ ਵੀ ਪੰਜ ਕੁ ਪਸ਼ੂ ਬੰਦੇ ਸੰਭਾਲ ਸਕਦਾ ਬਾਈ ਆਪ, ਤੇ ਪੰਜ ਪਸ਼ੂਆਂ ਦਾ ਸੈਟਅਪ ਹੀ ਆ ਤੇ ਵਧੀਆ ਥਾਂ ਜੀ।
ਹਾਂ, ਪੰਜ ਚਾਰ ਕਿੱਲੇ ਦੀ ਖੇਤੀ ਦਾ ਵੀ।
ਦੇਖੋ ਤੁਸੀਂ ਉੱਪਰ ਟਾਇਲ ਬੱਤਾ ਪਾਇਆ, ਠੀਕ ਹੈ। ਜੇ ਹੁਣ ਆ ਬਾਈ ਜੀ ਮੰਨ ਕੇ ਚੱਲੋ ਇਹ ਚੀਜ਼ ਨੂੰ ਛੱਡ ਕੇ ਤੇ ਸ਼ੈੱਡ ਵੱਲੀ ਜਾਣਗੇ, ਫਿਰ ਉੱਥੇ ਬੰਦਾ ਘਾਟਾ ਖਾਂਦਾ। ਜਿਵੇਂ ਤੁਸੀਂ ਆਪਾਂ ਇੱਕ ਵੀਡੀਓ ਦੇਖੀ ਸੀ ਇੱਧਰ ਮੇਰੇ ਕੋਟਲੇ ਜ਼ਿਲ੍ਹੇ ਦੀ, ਉਹ ਬਰਨਾਲੇ ਜ਼ਿਲ੍ਹੇ ਦੀ ਸੀਗੀ, ਸ਼ੇਰਪੁਰ ਦੀ। ਉਹ ਬਾਈ ਨੇ ਥੋੜਾ ਜਿਹਾ ਸ਼ੈੱਡ ਤੇ ਜ਼ਿਆਦਾ ਖਰਚਾ ਕਰਨ ਹੋਣ ਕਰਕੇ ਤੇ ਉਹਨੂੰ ਬਾਅਦ ਚ ਇਹ ਲੱਗਿਆ ਵੀ ਯਾਰ ਮੈਨੂੰ ਗਾਵਾਂ 'ਚ ਘਾਟਾ ਪੈ ਗਿਆ। ਮੰਨ ਲਓ ਉੱਥੇ ਗੱਲ ਇਹ ਸੀਗੀ ਵੀ ਉਹ ਸ਼ੈੱਡ 'ਚ ਉਹ ਬੰਦੇ ਨੇ ਮੰਨ ਲਓ ਥੋੜਾ ਜਿਹਾ ਪੈਸੇ ਜ਼ਿਆਦਾ ਲਾ ਦੇ ਹਨਾ ਜੀ।
ਨਹੀਂ, ਸੈੱਟ ਤੇ ਤਾਂ ਕਾਹਨੂੰ ਪੈਸਾ ਲਾਉਣਾ ਨਾ, ਇਹਦਾ ਕਰੂੰਗਾ ਜੀ, ਇੱਥੋਂ ਮਸ਼ੀਨ ਕੱਢ ਕੇ ਇੱਥੇ ਕੋਈ ਨਹੀਂ ਬਣਾ ਲਾਂਗੇ, ਵਧਾ ਲਾਂਗੇ ਜਾਣੀ ਥੋੜਾ ਜਿਹਾ ਮੂਹਰੇ।
ਅੱਛਾ ਜੀ, ਹਾਂ ਥੋੜਾ ਜਿਹਾ ਵੱਧ ਜੂਗਾ। ਹਾਂ, ਇੱਧਰ ਥਾਂ ਹੈਗਾ ਬਾਈ ਕੋਲੇ, ਥਾਂ ਖੁੱਲਾ, ਹਾਂ ਥਾਂ ਖੁੱਲਾ ਪੂਰਾ ਜੀ।
ਹਾਂ ਹਾਂ, ਜਗ੍ਹਾ ਤਾਂ ਬਥੇਰੀ ਇੱਧਰ ਵੀ ਆਪਣੀ। ਹਾਂਜੀ ਹਾਂ, ਮੂਹਰੇ ਵੀ ਸਾਡੀ ਹੈਗੀ ਚਾਰ ਵਿੱਚ ਵੀ ਜਗ੍ਹਾ, ਕੱਚਾ ਥਾਂ ਹੈਗਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਮੰਨ ਕੇ ਚੱਲੋ ਵਧੀਆ ਖੇਤੀ ਦੇ ਨਾਲ ਜੁੜਿਆ ਧੰਦਾ ਵਧੀਆ ਨਾ ਜੀ।
ਹਾਂ ਨਾ ਕਰੀ ਜਾਂਦੇ ਨਾ, ਵਧੀਆ ਵਧੀਆ ਜੀ।
ਹਾਂ, ਜਿਵੇਂ ਤੁਸੀਂ ਜਦੋਂ ਦੇ ਆਏ ਆ ਕਰ ਹੀ ਰਹੇ ਆ ਕੰਮ, ਵਧਾਇਆ ਹੀ ਹੈ, ਘਟਾਇਆ ਤਾਂ ਹੈ ਨਹੀਂ।
ਹੁਣ ਆਇਆ ਤਾਂ ਜੀ ਮੰਨ ਲਓ ਮੱਝ ਆ ਆਪਣੇ ਕੋਲੇ, ਉਹ ਸੋਲਾਂ ਸਤਾਰਾਂ ਲੀਟਰ ਦੁੱਧ ਦਿੰਦੀ ਹੈ ਜਿਹੜੀ ਮੱਝ, ਤਾਂ ਮਤਲਬ ਚੌਵੀ ਹਜ਼ਾਰ ਦਾ ਦੁੱਧ ਪਾਤਾ ਉਹਨੂੰ ਮਹੀਨੇ ਚ, ਅੱਠ ਦਾ ਖਾਂਦੀ ਆ ਉਹ।
ਹਾਂਜੀ, ਚੌਵੀ ਦਾ ਪਤਾ। ਹਾਂਜੀ, ਅੱਠ ਕੁ ਦਾ ਖਾਂਦੀ ਹੈ
ਪੰਦਰਾਂ ਮਤਲਬ ਪੰਦਰਾਂ ਤਾਂ ਮੈਨੂੰ ਬੈਂਕ ਚ ਮਹੀਨੇ ਚ ਬਣਨਾ, ਉਹ ਇੱਕ ਮੱਝ ਨੇ ਦੇ ਦੇਣਾ ਨਾ, ਉਹਦੇ ਨਾਲ ਤਾਂ ਠੀਕ ਆ ਜੀ।
ਬਣਨਾ ਇੱਕ ਮੱਝ ਨੇ, ਨਾਲੇ ਤੁਸੀਂ ਚਲੋ ਉਹ ਵੀ ਕਮਾਈ ਜਾਂਦੇ ਤੇ ਇੱਧਰ ਇਹ ਵੀ ਕਮਾਈ ਜਾਂਦੀ ਹੈ ਨਾ।
ਹਾਂਜੀ ਹਾਂਜੀ, ਨਾ ਜਵਾਕ ਮਾਲ ਰਲ ਕੇ ਹਰ ਵਾਲੇ ਬੁੜੀਆਂ ਕਰੀ ਜਾਂਦੇ ਨਾਲ ਨਾਲ ਰਲ ਮਿਲ ਕੇ।
ਹਾਂ, ਜਦੋਂ ਫਿਰ ਇਹ ਸੂ ਪੈਂਦੀਆਂ ਜੀ, ਇਕੱਠੀਆਂ ਹੋ ਜਾਂਦੀਆਂ, ਉਹ ਤਾਂ ਦੁੱਧ ਪੰਜਾਹ ਸੱਠ ਕਿਲੋ ਪਾ ਦਿੰਦੇ ਹੋਗੇ।
ਹਾਂ ਵਧੀਆ ਪੈ ਜਾਂਦਾ। ਹਾਂਜੀ ਹਾਂ, ਪੈ ਜਾਂਦਾ ਜੀ।
ਤੇ ਦੁੱਧ ਦਾ ਰੇਟ ਕੀ ਹੈ ਜੀ ਇੱਧਰ?
ਇੱਥੇ ਸਾਡਾ ਸੱਠ ਰੁਪਏ ਪਾਉਣੇ ਜੀ ਚੁੱਕ ਤੇ ਘਰੋਂ, ਵਿੱਚ ਹੀ ਬੈੜੀ ਦਾ ਰਲਾ ਕੇ ਪਾਉਣੇ ਜੀ।
ਅੱਛਾ, ਵਿੱਚੇ ਰਲਾ ਕੇ। ਫਿਰ ਮੱਝ ਦਾ ਤਾਂ ਮਹਿੰਗਾ ਹੋਊਗਾ ਨਾ।
ਹਾਂ, ਵਿੱਚ ਹੀ ਬੈੜੀ ਦਾ। ਹਾਂ, ਕੱਲੀ ਮੱਝ ਦਾ ਨਹੀਂ ਪਾਉਣੇ ਜੀ, ਵਿੱਚ ਹੀ ਜਿਵੇਂ ਜਿਵੇਂ ਘਰੋਂ ਅਸੀਂ ਦੁੱਧ ਮੱਝ ਦਾ ਘਰੇ ਰੱਖਦੇ ਹਾਂ ਤੇ ਮੱਝ ਤੇ ਬੈੜੀ ਦਾ ਜਿਹੜਾ ਵੱਧ ਗਿਆ ਉਹ ਦੂਜੀ ਨੂੰ ਪਾਉਣਾ ਸੱਠ ਰੁਪਏ ਕਿਲੋ।
ਅੱਛਾ, ਘਰੋਂ ਹੀ ਲੈ ਕੇ ਜਾਂਦੇ ਆ। ਠੀਕ ਹੈ, ਠੀਕ ਹੈ ਜੀ। ਸੱਠ ਰੁਪਏ ਕਿਲੋ।
ਹਾਂਜੀ ਹਾਂਜੀ, ਹਾਂ ਉਹ ਸੱਠ, ਹਾਂ ਮਿਕਸ ਕਰਕੇ ਪਾ ਦੇਣਾ।
ਠੀਕ ਹੈ ਜੀ। ਮੱਝ ਦਾ ਘਰੇ ਰੱਖ ਕੇ ਜਿਹੜਾ ਵੱਧ ਗਿਆ, ਮੰਨ ਲਓ ਮੈਕਸ ਕਰਕੇ ਉਹ ਸੱਠ ਰੁਪਏ ਪੈ ਰਿਹਾ ਦੁੱਧ ਦੁੱਧ ਤੇ ਫੀਡ ਫੂਡ ਕਿਹੜੀ ਪਾਉਣੇ ਜੀ?
ਉਹ ਬੈੜੀ ਦਾ ਇਕੱਲਾ ਚਾਲੀ ਪੈਂਦਾ ਜੀ। ਫਿਰ ਤਾਂ ਇੱਕ ਆਪਣੇ ਉਹ ਮੈਪਲ ਹੀ ਆਉਂਦੀ ਆ ਜੀ, ਇਹ ਪਾਉਣਾ, ਬਾਕੀ ਆਪਦਾ ਬਣਾ ਕੇ ਪਾਉਣਾ ਜੀ।
ਅੱਛਾ, ਮੈਪਲੀ। ਅੱਛਾ, ਬਾਕੀ ਬਣਾ ਕੇ ਪਾਉਣੇ।
ਇਹ ਵੀ ਥੋੜੀ ਥੋੜੀ ਪਾਉਣਾ ਜਾਂਦੇ, ਦੋ ਦੋ ਤਿੰਨ ਤਿੰਨ ਕਿਲੋ, ਬਾਕੀ ਦਾ ਆਪਦਾ ਦਾਣਾ ਅਸੀਂ ਆਪ ਬਣਾਉਂਦੇ ਹਾਂ।
ਠੀਕ ਆ, ਕੇਰਾਂ ਨੂੰ ਮੈਪਲੀ ਵਰਤ ਰਹੇ ਆ ਤੁਸੀਂ।
ਹਾਂਜੀ ਹਾਂਜੀ, ਉਹ ਤਾਂ
ਹਾਂ ਹਾਂ, ਠੀਕ। ਇਹ ਕਿੰਨੇ ਟਾਈਮ ਤੋਂ ਸ਼ੁਰੂ ਕੀਤੀ ਹੈ ਮੈਪਲੀ ਜੀ?
ਇਹਨੂੰ ਹੋ ਚੱਲਿਆ ਜੀ ਡੇਢ ਕੁ ਸਾਲ ਦੇ ਲਗਭਗ ਹੋ ਗਏ।
ਅੱਛਾ, ਕੋਈ ਪ੍ਰੋਬਲਮ ਤਾਂ ਨਹੀਂ ਆਈ, ਸੈੱਟ ਆ ਨਾ ਕੰਮ?
ਨਾ ਨਾ, ਇਹ ਇਹ ਤਾਂ ਠੀਕ ਹੈ ਜੀ, ਮੱਝਾਂ ਮੁੱਝਾਂ ਵਾਸਤੇ ਵਧੀਆ ਜੀ, ਦੁੱਧ ਨੂੰ ਵੀ ਵਧੀਆ।
ਹਾਂ ਹਾਂ, ਬਾਕੀ ਗਰੋਥ ਵੀ ਸਹੀ ਆ।
ਹਾਂ ਨਾ, ਵਜਨ ਵੀ ਵਧੀਆ ਜੀ।
ਤੂੜੀ ਪਾਉਣੇ ਆ, ਚਾਰ ਤਾਂ ਨਹੀਂ ਪਾਉਂਦੇ?
ਨਾ ਚਾਰ ਬਣਾਇਆ ਸੀ ਪਿਛਲੀ ਵਾਰ, ਇੱਕ ਹੀ ਨਹੀਂ ਬਣਾਇਆ। ਇੱਕ ਥੋੜਾ ਜਿਹਾ ਮੁੰਡਾ ਕਹਿੰਦਾ ਕਰਨਾ ਨਹੀਂ, ਘੱਟ ਕਰਨਾ, ਮੈਂ ਚੱਲ ਕੋਈ ਨਹੀਂ, ਇੱਕ ਸਾਲ ਫਿਰ ਕੇ ਦੇਖੋ ਗਾਹਾਂ ਨੂੰ ਦੇਖ ਲਾਂਗੇ।
ਅੱਛਾ ਅੱਛਾ। ਹਾਂ, ਤਾਂ ਇੰਨਾ ਜੀ ਚਾਰ ਬਿਨਾ ਵੇਟ ਟੁੱਟ ਜਾਣੇ ਇਹਨਾਂ ਦੇ।
ਹਾਂ, ਵੇਟ ਵੇਟ ਘਟਦਾ।
ਜੇ ਪਹਿਲਾਂ ਚਾਰ ਤੇ ਰਹੀਆਂ ਨਾ, ਫਿਰ ਚਾਰ ਨਾਲ ਹੀ ਵੇਟ ਰਹੂਗਾ ਇਹਨਾਂ ਦਾ।
ਹਾਂਜੀ ਹਾਂਜੀ, ਨਾ ਕੋਈ ਨਹੀਂ, ਗਾਹਾਂ ਨੂੰ ਪਾਵਾਂਗੇ ਪੱਕਾ। ਇੱਕ ਥੋੜਾ ਜਿਹਾ ਗੜਬੜ ਹੋ ਗਈ ਵਿੱਚ, ਸੈਟਅਪ ਖਰਾਬ ਹੋ ਗਿਆ।
ਹਾਂ ਹਾਂ, ਸਹੀ ਹੈ, ਸਹੀ ਹੈ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ। ਬਾਕੀ ਵਧੀਆ ਧੰਦਾ ਜੀ, ਦੇਖੋ ਤੁਸੀਂ ਆਪ ਬਾਈ ਜੀ ਨੌਕਰੀ ਵੀ ਕਰਦੇ ਆ ਤੇ ਕੰਮ ਵੀ ਕਰਦੇ ਆ, ਇਹੋ ਜਿਹਾ ਇਹੀ ਧੰਦਾ ਜਿਹੜਾ ਤੁਸੀਂ ਨਾਲ ਕਰ ਸਕਦੇ ਆ, ਕਿਉਂਕਿ ਸਵੇਰ ਸ਼ਾਮ ਦਾ ਕੰਮ ਹੈ। ਠੀਕ ਹੈ ਜੀ, ਜਰੂਰ ਸ਼ੁਰੂ ਕਰੋ।
ਨਾ ਸਵੇਰੇ ਕੱਖ ਪੱਠਾ ਪਾ ਕੇ ਧਾਰਾਂ ਪਾ ਕੇ ਚਲੇ ਜਾਈਦਾ ਜੀ।
ਹਾਂ, ਬੰਦਾ ਸਵੇਰ ਜਾ ਵੜਦਾ ਹੀ ਸੱਤ ਅੱਠ, ਮੰਨ ਲਓ ਅੱਠ ਅੱਠ ਵਜੇ ਵਿਹਲਾ ਹੋ ਜਾਂਦਾ, ਨੌ ਵਜੇ ਡਿਊਟੀ ਸ਼ੁਰੂ ਹੁੰਦੀ ਹੈ ਨਾ, ਤੇ ਪੰਜ ਵਜੇ ਤੁਸੀਂ ਆ ਜਾਂਦੇ ਹੋਗੇ ਤੇ ਇਹ ਤੋਂ ਬਾਅਦ ਕੰਮ ਸ਼ੁਰੂ ਹੁੰਦਾ ਨਾ ਜੀ।
ਹਾਂ ਚਲੇ ਜਾਂਦੇ। ਹਾਂਜੀ ਹਾਂਜੀ, ਨੌ ਵਜੇ ਜਾਣਾ ਜੀ ਘਰੋਂ। ਹਾਂਜੀ ਹਾਂਜੀ, ਫਿਰ ਧਾਰਾਂ ਚੋ ਦਿੰਦੇ ਜੀ ਆ ਕੇ ਬਸ।
ਹਾਂ, ਇਹੀ ਕੰਮ ਹੈ ਜੀ ਜਿਹੜਾ ਆਪਾਂ ਨਾਲ ਕਰ ਸਕਦੇ ਆ, ਨਹੀਂ ਤਾਂ ਕੋਈ ਧੰਦਾ ਹੈ ਨਹੀਂਗਾ ਜਿਹੜਾ ਆਪਾਂ ਮੰਨ ਲਓ ਵੀ ਸਾਈਡ ਬਿਜ਼ਨਸ, ਇਹਨੂੰ ਸਾਈਡ ਬਿਜ਼ਨਸ ਕਹਿ ਸਕਦੇ ਆਪਾਂ, ਹਾਂਜੀ।
ਨਹੀਂ ਹੈਗਾ ਜੀ। ਹਾਂਜੀ ਇਹ ਤਾਂ ਹਾਂਜੀ ਹਾਂ, ਇਹ ਤਾਂ ਵਾਧੂ ਹੈ ਜੀ ਬਿਜ਼ਨਸ ਤਾਂ ਵੈਸੇ ਇੱਕ ਨੰਬਰ ਤੇ ਹੈ, ਖੇਤੀ ਨਾਲ ਨੌਕਰੀ ਨਾਲੋਂ ਮੂਹਰੇ ਹੈ ਜੀ।
ਹਾਂ, ਖੇਤੀ ਨਾਲ ਵੀ ਚੰਗਾ ਜੇ ਸਿੱਧਾ ਪਿਆ ਦਾ ਆਪਣਾ।
ਹਾਂਜੀ ਹਾਂਜੀ ਹਾਂਜੀ
ਹਾਂ, ਥੋੜਾ ਜਿਹਾ ਚਲੋ ਮੈਕਸ ਜਿਵੇਂ ਬਾਈ ਦਾ ਕੰਮ ਹੈ ਨਾ, ਜਿਵੇਂ ਦੇਖੋ ਦੋ ਮੱਝਾਂ ਤੇ ਦੋ ਗਾਵਾਂ ਰੱਖੀਆਂ ਹੋਈਆਂ, ਇਹ ਕੰਮ 'ਚ ਥੋੜਾ ਜਿਹਾ ਜ਼ਿਆਦਾ ਬੈਨੀਫਿਟ ਆ, ਕਿਉਂ ਮੱਝਾਂ ਦੁੱਧ ਚਲੋ ਜੇ ਟੁੱਟਣ ਨਹੀਂ ਦਿੰਦੀਆਂ, ਗਾਵਾਂ ਦੁੱਧ ਨਹੀਂ ਟੁੱਟਣ ਦਿੰਦੀਆਂ, ਤੇ ਮੱਝਾਂ ਦੇ ਚਲੋ ਫੈਟ ਫੂਡ ਦਾ ਵਧੀਆ ਹੋ ਜਾਂਦਾ ਜੀ ਸਿਸਟਮ।
ਹਾਂਜੀ ਹਾਂਜੀ, ਹਾਂ ਦੁੱਧ ਰਲ ਜਾਂਦਾ।
ਇੱਕ ਮੱਝਾਂ ਦੀ ਥੋੜੀ ਜਿਹੀ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਘੱਟ ਹੈ ਜੀ। ਧਿਆਨ ਦਿਆ ਕਰੋ ਜੀ, ਵਧੀਆ ਕੰਮ ਹੈ। ਬਾਕੀ ਤੁਸੀਂ ਤਜਰਬਾ ਤਰੀਕੇ ਨਾਲ ਕੰਮ ਕਰੋ ਜੀ। ਦੇਖੋ ਜੇ ਤੁਸੀਂ ਮੰਨ ਲਓ ਪੰਜ ਗਾਵਾਂ ਤੋਂ ਦੋ ਗਾਵਾਂ ਤੋਂ ਸ਼ੁਰੂ ਕਰੋਗੇ ਤਾਂ ਸੈੱਟ ਰਹੂਗਾ ਕੰਮ। ਜੇ ਤੁਸੀਂ ਸ਼ੁਰੂ 'ਚ ਹੀ ਤੀਹ ਤੀਹ ਚਾਲੀ ਚਾਲੀ ਕਿਲੋ ਵਾਲੀਆਂ ਗਾਵਾਂ ਲੈ ਲਈਆਂ ਤੇ ਉਹ ਵੀ ਲੈ ਵੀ ਤੀਜੇ ਚੌਥੇ ਸੂਏ ਲਈਆਂ, ਫੇਰ ਥੋੜਾ ਜਿਹਾ ਇਹ ਕੰਮ ਕਈ ਵਾਰੀ ਖਰਾਬ ਕਰ ਜਾਂਦਾ ਜੀ। ਇੱਕ ਅੱਧਾ ਪਸ਼ੂ ਕਈ ਵਾਰੀ ਜ਼ਿਆਦਾ ਬਿਮਾਰ ਹੋ ਗਏ, ਮਸਟਾਈਟਸ ਹੋ ਗਈ, ਜਾਂ ਤੁਸੀਂ ਸ਼ੈੱਡ ਤੇ ਬਾਹਲੇ ਪੈਸੇ ਲਾ ਲਏ, ਲੋਨ ਲਿਜਾ ਕੇ ਕੰਮ ਕਰ ਲਿਆ। ਮੰਨ ਲਓ ਜਿੰਨਾ ਕੁ ਕੰਮ ਕਰਨਾ ਆਪਦੇ ਦਮ ਤੇ ਕਰੋ, ਇੱਕ ਦੋ ਪਸ਼ੂਆਂ ਤੋਂ ਸ਼ੁਰੂ ਕਰੋ, ਕੋਸ਼ਿਸ਼ ਕਰੋ ਵੀ ਆਪਦੀ ਨਸਲ ਬਣਾਓ, ਫੇਰ ਤੁਸੀਂ ਸਕਸੈਸ ਹੈ ਇਹ ਕੰਮ। ਜਿਵੇਂ ਬਾਈ ਜੀ ਕੋਲੇ ਹੁਣ ਉਹ ਵਹਿੜ ਹੈ, ਚਲੋ ਕੱਟਾ ਵੀ ਜਿਵੇਂ ਪਾਲਿਆ, ਚਲੋ ਹੈ ਤਾਂ ਪੈਸੇ ਤਾਂ ਉਹਨੇ ਵਟਾਉਣੇ, ਝੋਟੀ ਦੇ ਬਰਾਬਰ ਹੀ ਵਟਾ ਜਾਣਾ ਜੀ। ਠੀਕ ਹੈ ਬਈ ਤੁਸੀਂ ਆਪ ਦੀ ਬਰੀਡ ਤੇ ਕੰਮ ਕਰੋਗੇ, ਜੇ ਦੋ ਚੰਗੇ ਪਸ਼ੂ ਲੈ ਕੇ ਕਰੋਗੇ, ਪੰਜ ਸਾਲ ਤੁਹਾਨੂੰ ਲੱਗਣੇ ਤਾਂ ਹੈ ਡੇਅਰੀ ਫਾਰਮਿੰਗ ਦੇ ਧੰਦੇ 'ਚ ਮੰਨ ਲਓ ਕਾਮਯਾਬ ਹੋਣ ਤੇ, ਪਰ ਉਹਦੇ 'ਚ ਤੁਸੀਂ ਜ਼ਿਆਦਾ ਕਾਮਯਾਬ ਰਹੋਗੇ। ਇੱਕ ਵਾਰੀ ਤੁਸੀਂ ਦਸ ਲੱਖ ਰੁਪਈਆ ਲਾ ਕੇ ਜੇ ਤੁਸੀਂ ਕੰਮ ਕਰੋਗੇ ਤਾਂ ਤੁਸੀਂ ਸਕਸੈਸ ਨਹੀਂ ਹੋਣਾ ਜੀ, ਕਿਉਂ ਜਿੰਨਾ ਚਿਰ ਤਜਰਬਾ ਨਹੀਂ ਓਨਾ ਚਿਰ ਨਹੀਂ ਗੱਲ ਬਣਨੀ। ਸ਼ੁਰੂ 'ਚ ਜਾਂ ਇੱਕ ਤਾਂ ਜ਼ਿਆਦਾ ਵੱਡੀਆਂ ਗਾਵਾਂ ਨਾ ਲਿਆ ਕਰੋ ਜੀ ਤੇ ਇੱਕ ਜ਼ਿਆਦਾ ਦੁੱਧ ਵਾਲੀਆਂ ਨਾ ਲਿਆ ਕਰੋ। ਭਲਾ ਦੋਗਲੀਆਂ ਗਾਵਾਂ ਤੋਂ ਕੰਮ ਸ਼ੁਰੂ ਕਰ ਲਓ, ਥੋੜੇ ਤੋਂ ਕਰੋ, ਬਾਹਲੇ ਪੈਸੇ ਨਾ ਸਿਰ ਚੜਾਓ ਵੀ ਤੁਹਾਡੇ ਮੰਨ ਲਓ ਹਾਂ ਵੀਹ ਬਾਈ ਵਾਲੀ ਹੋਵੇ ਤੇ ਤੁਹਾਡੇ ਸਿਰ ਤੇ ਇਹ ਬੋਝ ਨਾ ਹੋਵੇ ਵੀ ਅਸੀਂ ਕਿਸ਼ਤ ਦੇਣੀ ਹੈ ਯਾਰ ਜਾਂ ਸ਼ੈੱਡ ਦਾ ਐ ਖਰਚਾ ਪਈ ਜਾਂਦਾ ਐ ਆ, ਇਹੋ ਜਿਹਾ ਕੁਝ ਨਾ ਹੋਵੇ ਵੀ ਦੋ ਹਾਂ ਮੱਝਾਂ ਗੱਭਣ ਲੈ ਲਓ ਜੀ, ਤੋਕੜ ਗੱਭਣ ਮੱਝ ਲੈ ਲਓ ਹਨਾ।
ਵੀਹ ਬਾਈ ਲੀਟਰ ਵਾਲੀ ਬਹੁਤ ਆ ਜੀ ਗਾਂ। ਹਾਂ ਜੀ, ਬਹੁਤ ਆ। ਮੱਝਾਂ ਦਾ ਗੱਭਣ ਲੈ ਲਓ ਜੀ, ਲੁਧਿਆਣਾ ਤੋਂ ਗੱਭਣ ਲੈ ਲਓ ਜੀ, ਬਸ ਤੋਕੜ ਗੱਭਣ ਮੱਝ ਲੈ ਲਓ ਜੀ।
ਹਾਂ ਵੀ ਐ ਕੰਮ ਸ਼ੁਰੂ ਕਰੋਗੇ ਤਾਂ ਇਹ ਕੰਮ ਸਕਸੈਸ ਆ ਜੀ। ਬਾਕੀ ਇਹ ਚੀਜ਼ ਤੇ ਆਪਾਂ ਇੱਕ ਦਿਨ ਪੂਰੀ ਵੀਡੀਓ ਬਣਾਵਾਂਗੇ ਜੀ, ਤੁਹਾਨੂੰ ਦੱਸਾਂਗੇ ਵੀ ਡੇਅਰੀ ਫਾਰਮਿੰਗ ਕਿਵੇਂ ਚਲਾਉਣਾ, ਕਿਵੇਂ ਕਰਨਾ, ਕਿਵੇਂ ਸਕਸੈਸ ਹੈ, ਕਿਵੇਂ ਬੰਦਾ ਫੇਲ ਹੁੰਦਾ ਜੀ ਇਹ ਚ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।